ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਭਾਈ ਸਾਹਿਬ ਜੀ, ਕੀ ਕਹਿਣਾ ਚਾਹੁੰਦੇ ਹੋ ਗੁਰੂ ਅਰਜਨ ਸਾਹਿਬ ਦੇ ਸ਼ਹੀਦੀ ਦਿਹਾੜੇ ਦੇ ਸੰਬੰਧ ਵਿੱਚ ਦਸਤਾਰ ਮੁਕਾਬਲੇ ਕਰਾਏ ਗਏ, ਅ, ਦਸ ਬੱਚਿਆਂ ਨੂੰ ਦਸਤਾਰਾਂ ਦਿੱਤੀਆਂ ਗਈਆਂ ਔਰ ਆਉਣ ਵਾਲੇ ਸਮੇਂ ਦੇ ਵਿੱਚ ਆਸ ਕਰਦੇ ਆ ਕਿ ਮੁਕਾਬਲੇ ਵੀ ਹੋਣ, ਕਿਉਂਕਿ ਇਸ ਉਪਰਾਲੇ ਦੇ ਨਾਲ ਕਾਫੀ ਬੱਚੇ ਉਤਸ਼ਾਹਿਤ ਹੁੰਦੇ ਆ ਔਰ ਇਸ ਪਾਸੇ ਜੁੜੇ ਰਹਿੰਦੇ ਆ। ਫਾਲੋ ਮੈਂ ਕੀ ਕਹਿਣਾ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਅੱਜ ਪਿੰਡ ਮੌਜਗੜ੍ਹ ਦੀ ਸੰਗਤ ਵੱਲੋਂ ਮਿਲ ਕੇ ਪੰਜਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਿਨ ਮਨਾਇਆ ਗਿਆ। ਇਹ ਸ਼ਹੀਦੀ ਦਿਨ ਮਨਾਉਣ ਦਾ ਸਾਨੂੰ ਤਾਂ ਹੀ ਫਾਇਦਾ ਸੀ ਜੇ ਅਸੀਂ ਕੋਈ ਸੰਗਤ ਨੂੰ ਇੱਥੋਂ ਪ੍ਰੇਰਨਾ ਦੇ ਸਕੀਏ। ਸੋ ਅਸੀਂ ਉਪਰਾਲਾ ਕੀਤਾ ਲੋਕਲ ਕਮੇਟੀ ਵੱਲੋਂ ਕਿ ਛੋਟੇ ਬੱਚੇ ਜਿਹੜੇ ਅੱਜ ਜਾਂ ਆਉਣ ਵਾਲੀ ਪੀੜ੍ਹੀ ਸਾਡੀ ਜਿਹੜੀ ਸਿੱਖੀ ਤੋਂ ਦੂਰ ਹੁੰਦੀ ਜਾ ਰਹੀ ਹੈ, ਇਤਿਹਾਸ ਤੋਂ, ਸਿੱਖ ਇਤਿਹਾਸ ਤੋਂ ਦੂਰ ਹੁੰਦੀ ਜਾ ਰਹੀ ਹੈ, ਕਿਉਂ ਨਾ ਉਹਨਾਂ ਨੂੰ ਇਸ ਵੱਲ ਪ੍ਰੇਰਿਆ ਜਾਵੇ। ਸੋ ਸਾਰੀ ਕਮੇਟੀ ਨੇ ਫੈਸਲਾ ਕਰਕੇ ਛੋਟੇ ਬੱਚਿਆਂ ਨੂੰ ਅੱਜ ਘੱਟ ਤੋਂ ਘੱਟ ਵੀਹ ਬੱਚਿਆਂ ਨੂੰ ਅਸੀਂ ਦਸਤਾਰਾਂ ਦਿੱਤੀਆਂ, ਨਾਲ ਸ਼੍ਰੋਮਣੀ ਕਮੇਟੀ ਵੱਲੋਂ ਭੇਜਿਆ ਗਿਆ ਲਿਟਰੇਚਰ ਦਿੱਤਾ ਤੇ ਮੈਡਲ ਦਿੱਤੇ ਗਏ। ਸਾਡਾ ਇਹ ਮਕਸਦ ਸੀ ਇਹ ਮਨਾਉਣ ਦਾ ਸ਼ਹੀਦੀ ਦਿਹਾੜਾ, ਇਹ ਜਿਹੜੇ ਬੱਚੇ ਨੇ ਜਾਂ ਸਾਡੀ ਪਨੀਰੀ ਹੈ, ਇਹ ਸਿੱਖੀ ਵੱਲ ਉਤ- ਉਤਸ਼ਾਹਿਤ ਹੋਵੇ, ਨਸ਼ਿਆਂ ਤੋਂ ਦੂਰ ਹੋਵੇ ਅਤੇ ਸਿੱਖ ਕੌਮ ਜਿਹੜੀ ਚੜ੍ਹਦੀ ਕਲਾ ਵਿੱਚ ਆਵੇ।
ਭਾਈ ਸਾਹਿਬ ਜੀ, ਜਿਸ ਤਰ੍ਹਾਂ ਬਹੁਤ ਨੇਕ ਉਪਰਾਲਾ ਸਿੱਖੀ ਨੂੰ ਪ੍ਰਫੁੱਲਤ ਕਰਨ ਦਾ, ਔਰ ਜਿਹੜੇ ਬੱਚਿਆਂ ਨੇ ਇਹ ਕੇਸ ਰੱਖ ਲਏ ਔਰ ਕਦੀ ਵੀ ਆਪਾਂ ਨੂੰ ਪਤਾ ਨਸ਼ੇ ਨਹੀਂ ਕਰੇਗਾ, ਮਾੜਾ ਕੰਮ ਕਰਨ ਤੋਂ ਹਮੇਸ਼ਾ ਉਹ ਬੱਚਾ ਗੁਰੇਜ਼ ਕਰੇਗਾ, ਕਿੰਨੇ ਕੁ ਚਾਅ ਦੇ ਨਾਲ ਸਾਥ ਦੇ ਰਹੇ ਲੋਕ?
ਦੇਖੋ ਜੀ, ਲੋਕਾਂ ਦੇ ਵਿੱਚ ਪ੍ਰਚਾਰ ਕਰਨ ਦੀ ਲੋੜ ਹੈ। ਜਦੋਂ ਸਾਡਾ ਪ੍ਰਚਾਰ ਖਤਮ ਹੋ ਗਿਆ ਸਿੱਖੀ ਦਾ, ਤਾਂ ਲੋਕ ਜਿਹੜੇ ਦੂਜੇ ਪਾਸੇ ਨੂੰ ਜਾਣੇ ਸ਼ੁਰੂ ਹੋ ਗਏ। ਇਹ ਸਾਡੇ ਪ੍ਰਚਾਰ ਦੀ ਘਾਟ ਸੀ। ਹੁਣ ਚੈਨਲਾਂ ਤੇ ਵੀ ਸਿੱਖੀ ਦਾ ਪ੍ਰਚਾਰ ਬਹੁਤ ਚੱਲ ਰਿਹਾ, ਲਾਈਵ ਟੈਲੀਕਾਸਟ ਹੋ ਰਹੇ ਨੇ, ਮਹਾਂਪੁਰਖਾਂ ਵੱਲੋਂ ਕਥਾਵਾਂ ਹੋ ਰਹੀਆਂ ਨੇ, ਹਰ ਗੁਰਦੁਆਰੇ ਦੇ ਵਿੱਚੋਂ ਲਾਈਵ ਟੈਲੀਕਾਸਟ ਚੱਲ ਰਿਹਾ ਹੈ। ਤਾਂ ਸਾਡਾ ਇਹ ਉਪਰਾਲਾ ਸੀ ਕਿ ਅਸੀਂ ਜਿਹੜੀ ਇਹ ਕੌਮ ਨੂੰ ਜਿਹੜਾ ਸੇਧ ਦਈਏ। ਫਾਇਦਾ ਤਾਂ ਹੀ ਹੈ ਗੁਰਦੁਆਰਿਆਂ ਦੇ ਵਿੱਚ ਇਕੱਠ ਕਰਨ ਦਾ, ਜੇਕਰ ਕੌਮ ਨੂੰ ਕੋਈ ਸੇਧ ਦਿੱਤੀ ਜਾ ਸਕੇ। ਸੋ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹ ਸਮਾਗਮਾਂ ਤੇ ਗੁਰਪੁਰਬਾਂ ਤੇ ਹੋਰ ਵੀ ਮੁਕਾਬਲੇ ਕਰਾ ਕੇ ਇਹਨਾਂ ਬੱਚਿਆਂ ਨੂੰ ਇਸ ਪਾਸੇ ਤੋਰਾਂਗੇ, ਸਿੱਖੀ ਵਾਲੇ ਪਾਸੇ।
ਇਹ ਆਊਟਪੁੱਟ ਬਹੁਤ ਵਧੀਆ ਨਿਕਲਦੀ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ? ਮਤਲਬ ਕਿ ਜਿਹੜੇ ਪੈਸਾ ਅਜਾਈਂ ਕਹਿ ਸਕਦੇ ਹਾਂ, ਕਹਿਣ ਦਾ ਮਤਲਬ ਇੱਕ ਗਾਉਣ ਵਾਲੇ ਨੂੰ ਜੇ ਇੱਕ ਬੁਲਾਉਣੇ ਆਪਾਂ ਔਰ ਲੱਖਾਂ ਰੁਪਏ ਉਹਨੂੰ ਦੇ ਦਿੰਦੇ ਇੱਕ ਦਿਹਾੜੀ ਦੇ ਵਿੱਚ ਹੀ, ਸ਼ਾਮ ਨੂੰ ਆਊਟਪੁੱਟ ਕੱਢ ਕੇ ਦੇਖ ਲਓ। ਹੁਣ ਆਹ ਆਊਟਪੁੱਟ ਆ ਪੰਦਰਾਂ ਵੀਹ ਪੱਚੀ ਬੱਚਿਆਂ ਨੂੰ ਤੁਸੀਂ ਅੱਜ ਦਸਤਾਰਾਂ ਦਿੱਤੀਆਂ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਤੁਹਾਡੇ ਤੋਂ ਸੇਧ ਲੈ ਸਕਣ ਉਹ?
ਮੈਂ ਅੱਗੇ ਤੁਹਾਨੂੰ ਕਿਹਾ ਵੀ ਆਪਾਂ ਜਿਹੜੇ ਪ੍ਰਚਾਰ ਤੋਂ ਜਿਹੜੇ ਦੂਰ ਹੁੰਦੇ ਜਾ ਰਹੇ ਹਾਂ, ਇਸ ਤਰ੍ਹਾਂ ਜਦੋਂ ਸਿੱਖੀ ਦਾ ਪ੍ਰਚਾਰ ਚੱਲੇਗਾ, ਲੋਕ ਆਪੇ ਉਸ ਪਾਸੇ ਟੁੱਟਣਗੇ, ਲੋਕ ਤਾਂ ਹੀ ਉਸ ਪਾਸੇ, ਕਿਉਂਕਿ ਅੱਜ ਅਸੀਂ ਫੌਰੀ ਜਿਹੜਾ ਇਲਾਜ ਚਾਹੁੰਦੇ ਆ।
ਹਾਂਜੀ, ਪ੍ਰਚਾਰ ਦੀ ਕਮੀ ਆ। ਹੂੰ ਹੂੰ। ਹਾਂਜੀ ਹਾਂਜੀ।
ਸਾਨੂੰ ਕੰਢਾ ਵੱਜਿਆ, ਅਸੀਂ ਭੱਜੇ ਜਾਂਦੇ ਪੀਰਾਂ ਵਾਲੇ, ਮੱਥਾ ਟੇਕਣ ਭੱਜੇ ਜਾਂਦੇ, ਬਾਬਿਆਂ ਵਾਲੇ ਭੱਜੇ ਜਾਂਦੇ। ਅਸੀਂ ਜੋ ਗੁਰੂ ਸਾਹਿਬਾਂ ਨੇ ਸਾਨੂੰ ਦਿੱਤਾ ਹੈ, ਦੁਨੀਆ ਦੇ ਇੱਕ ਮਾਰਸ਼ਲ ਕੌਮ ਹੈ ਸਿੱਖ ਕੌਮ ਜਿਹੜੀ ਸਾਨੂੰ ਦਰਬਾਰ ਸਾਹਿਬ ਦਿੱਤਾ, ਅੰਮ੍ਰਿਤਸਰ ਸਾਹਿਬ ਦਿੱਤਾ, ਸਿੱਖੀ ਦਾ ਧੁਰਾ। ਦੁਨੀਆ ਦੇ ਮਹਾਰਾਜੇ ਆਣ ਆਣ ਕੇ ਇੱਥੇ ਮੱਥਾ ਟੇਕਦੇ ਨੇ। ਅਸੀਂ ਉਸ ਤੋਂ ਦੂਰ ਹੁੰਦੇ ਜਾ ਰਹੇ ਹਾਂ। ਸਾਡਾ ਇਹ ਉਪਰਾਲਾ ਹੈ ਦਿਲੀ ਤੌਰ ਤੇ ਕਿ ਅਸੀਂ ਜਿਹੜਾ ਸੰਗਤ ਨੂੰ, ਲੋਕਾਂ ਨੂੰ, ਇਹਨਾਂ ਬੱਚਿਆਂ ਦੀਆਂ ਮਾਵਾਂ ਨੂੰ ਅੱਜ ਹਦਾਇਤ ਕੀਤੀ ਕਿ ਇਹਨਾਂ ਨੂੰ ਬਿਲਕੁਲ ਅੱਗੇ ਕੇਸ ਕਰ ਕਰ ਤੋਂ ਤੁਹਾਨੂੰ ਰੋਕਣਾ ਹੈ, ਇਸ ਪਾਸੇ ਤੋਰਨਾ ਹੈ, ਤਾਂ ਕਿ ਆਪਣੀ ਜਿਹੜੀ ਕੌਮ ਨਸ਼ਿਆਂ ਤੋਂ ਵੀ ਬਚ ਸਕੇ, ਮਾੜੇ ਕੰਮਾਂ ਤੋਂ ਵੀ ਬਚ ਸਕੇ।
ਗੁਰਸਿੱਖ।